ਨੈਸ਼ਨਲ ਹਾਈਵੇ ਚੁਤਾਲੀ ਜਿਹਦੀ ਹਾਲਤ ਬਦ ਤੋਂ ਬੱਤਰ ਬਣੀ ਹੋਈ ਸੀ, ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਲਾਡੋਵਾਲ ਟੋਲ ਪਲਾਜ਼ਾ ਤੋਂ ਲੈ ਕੇ ਫਗਵਾੜਾ ਤੱਕ, ਤੇ ਇਸ ਸੜਕ ਦੇ ਉੱਪਰ ਏਡੇ ਵੱਡੇ ਵੱਡੇ ਟੋਏ ਪਏ ਹੋਏ ਸੀ ਕਿ ਆਏ ਦਿਨ ਹੀ ਇੱਥੇ ਹਾਦਸੇ ਵਾਪਰਦੇ ਸੀਗੇ ਤੇ ਰੋਜ਼ਾਨਾ ਹੀ ਦਰਜਨਾਂ ਦੇ ਕਰੀਬ ਗੱਡੀਆਂ ਦੇ ਜਿਹੜੇ ਟਾਇਰ ਫਟਦੇ ਸੀ, ਰਿਮ ਟੁੱਟਦੇ ਸੀਗੇ, ਜਿਸ ਦੀ ਖਬਰਾਂ ਸਾਡੇ ਵੱਲੋਂ ਨਸ਼ਰ ਕੀਤੀਆਂ ਗਈਆਂ ਸੀ। ਤੇ ਅੱਜ ਲੋਕਾਂ ਨੂੰ ਹੁਣ ਰਾਹਤ ਵੀ ਮਿਲਣ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਹੁਣ ਇੱਥੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਠੇਕੇਦਾਰ ਇੰਜੀਨੀਅਰ ਜਿਹੜੀ ਮਸ਼ੀਨਰੀ ਨਾਲ ਭੇਜੀ ਗਈ ਹੈ ਤੇ ਜਿਹੜੇ ਟੋਏ, ਵੱਡੇ ਵੱਡੇ ਟੋਏ ਪਏ ਹੋਏ ਸੀਗੇ, ਕਿਉਂਕਿ ਪਰਸੋਂ ਵੀ ਐਕਸੀਡੈਂਟ ਹੋਇਆ ਤੇ ਰੋਜ਼ਾਨਾ ਹੀ ਇੱਥੇ ਰਾਤ ਨੂੰ ਹਾਦਸੇ ਵਾਪਰਦੇ ਰਹਿੰਦੇ ਨੇ, ਕਿਉਂਕਿ ਜਿਹੜੇ ਦੂਜੇ ਸੂਬਿਆਂ ਤੋਂ ਲੋਕ ਸਫ਼ਰ ਕਰਦੇ ਨੇ, ਕਿਸੇ ਨੇ ਅੱਗੇ ਪਠਾਨਕੋਟ ਸਾਈਡ ਜਾਣਾ ਹੁੰਦਾ, ਜਲੰਧਰ ਸਾਈਡ ਜਾਣਾ ਹੁੰਦਾ ਹੈ, ਮਾਤਾ ਚਿੰਤਪੁਰਨੀ ਜਾਣਾ ਹੁੰਦਾ ਜਾਂ ਵੱਖ-ਵੱਖ ਧਾਰਮਿਕ ਸਥਾਨਾਂ ਤੇ ਜਾਣਾ ਹੁੰਦਾ ਜਾਂ ਆਪਣੇ ਹੋਰ ਕਿਸੇ ਵੀ ਸਥਾਨ ਤੇ ਜਾਣਾ ਹੁੰਦਾ ਤੇ ਇੱਥੇ ਹਾਦਸਾ ਵਾਪਰਦਾ ਹੈ ਤੇ ਦੇਰ ਰਾਤ ਲੋਕ ਇੱਥੇ ਖੱਜਲ ਖੁਆਰ ਹੁੰਦੇ ਆ। ਤੇ ਅਕਸਰ ਹੀ ਸਾਨੂੰ ਜਿਹੜਾ ਦੇਰ ਰਾਤ ਵੀ ਕਾਲ ਆਉਂਦੇ ਆ ਕਿ ਕਿਉਂਕਿ ਰਾਹਗੀਰਾਂ ਨੂੰ ਜਦੋਂ ਇੱਕ ਸੱਪਣੀ ਇੱਥੇ ਮਿਲਦੀ ਹੈ ਗੱਡੀ ਦੇ ਵਿੱਚ, ਦੂਸਰੇ ਵੀ ਦੋ ਦੋ ਟਾਇਰ ਜਦੋਂ ਪੈਂਚਰ ਹੁੰਦੇ ਤੇ ਲੋਕਾਂ ਨੂੰ ਕਾਫੀ ਖੱਜਲ ਹੋਣਾ ਪੈਂਦਾ ਹੈ। ਰਾਤ ਬਰਾਤ ਨੂੰ ਪਰਿਵਾਰ ਨਾਲ ਲੋਕ ਹੁੰਦੇ ਆ ਤੇ ਉਹਨਾਂ ਨੂੰ ਜਿਹੜਾ ਕੋਈ ਵੀ ਪੈਂਚਰ ਵਾਲਾ ਨਹੀਂ ਮਿਲਦਾ, ਵੱਡਾ ਨੁਕਸਾਨ ਉਹਨਾਂ ਦੇ ਗੱਡੀਆਂ ਦਾ ਹੁੰਦਾ ਹੈ, ਗੱਡੀਆਂ ਇੱਕ ਦੂਜੇ ਦੇ ਵਿੱਚ ਟਕਰਾਉਂਦੀਆਂ ਆ। ਪਰਸੋਂ ਵੀ ਇੱਥੇ ਜਿਹੜਾ ਹਾਦਸਾ ਵਾਪਰਿਆ, ਉਹਦੇ ਵਿੱਚ ਵੀ ਪਰਿਵਾਰ ਦੋ ਜਿਹੜੇ ਸੀਗੇ, ਉਹ ਗੱਡੀਆਂ ਜਿੱਥੇ ਉਹਨਾਂ ਦੀ ਨੁਕਸਾਨੀਆਂ ਗਈਆਂ, ਮਾਮੂਲੀ ਸੱਟਾਂ ਵੀ ਉਹਨਾਂ ਦੇ ਆਈਆਂ। ਤੇ ਸਵਾਲ ਜਵਾਬ ਵੀ ਕਰ ਰਹੇ ਆ ਕਿਉਂਕਿ ਇੱਥੇ ਅਕਸਰ ਆਉਂਦੇ ਆ।
ਇਹ ਭਾਈ, ਇਹ ਜਿਹੜਾ ਨੈਸ਼ਨਲ ਰੋਡ ਆ, ਇਹ ਇਹ ਥਾਂ ਥਾਂ ਤੋਂ ਵਿੱਚ ਧਸਿਆ ਹੋਇਆ, ਥਾਂ ਥਾਂ ਤੋਂ। ਜਾ ਕੇ ਮੇਰੇ ਨਾਲ ਗੱਡੀ 'ਚ ਬਹਿ ਜਾ। ਅਣਜਾਣ ਟੋਏ, ਅਣਜਾਣ ਟੋਏ ਪਤਾ ਕਿਹਨੂੰ ਕਹਿੰਦੇ ਆ? ਮੌਤ ਖਰੀਦਣੀ। ਗੱਡੀ ਸਪੀਡ ਤੇ ਆ ਰਹੀ ਆ, ਇੰਨੀ ਸਪੀਡ ਤੇ ਗੱਡੀ ਆ ਰਹੀ ਆ, ਇੱਕਦਮ ਵਿੱਚ ਲੱਗਦੀ ਆ। ਇੱਕ ਗੱਡੀ ਪਰਿਵਾਰ ਜਾਂਦਾ ਲੱਗਦਾ, ਜ਼ਿੰਮੇਵਾਰ ਕੌਣ ਆ? ਅਸੀਂ ਟੈਕਸ ਪੇ ਕਰਦੇ ਆ ਹਰ ਚੀਜ਼ ਤੇ, ਇਹਨਾਂ ਲੀਡਰਾਂ ਨੂੰ ਤਨਖਾਹਾਂ ਦੇਣ ਲਈ ਵੀ, ਇਹਨਾਂ ਦੇ ਪਰਿਵਾਰ ਪਾਲਣ ਲਈ ਵੀ, ਇਹਨਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਘੁਮਾਉਣ ਲਈ ਵੀ। ਸਾਡੇ ਰੋਡ ਫੇਰ ਟੁੱਟੇ ਆ। ਸਾਡੇ ਉਹ ਮੱਥੇ ਬੰਨਿਆ ਜਿਹੜਾ ਆ ਟੋਲ ਟੈਕਸ, ਉਹ ਦੋਨੇ ਪੁਲ ਐਕਸਪਾਇਰ ਹੋਏ ਲੱਗਦੇ ਮੈਨੂੰ, ਜਿੱਦਾਂ ਦੇ ਹਾਲਾਤ ਆ। ਆਹ ਰੋਡ ਸਾਡਾ ਐਕਸਪਾਇਰ ਆ। ਇੱਥੇ ਤੁਹਾਡਾ ਕੌਣ ਆ ਇਸ ਟਾਈਮ ਮੇਨ, ਜਿਹੜਾ ਸਾਡੀਆਂ ਗੱਲਾਂ ਦਾ ਜਵਾਬ ਦੇ ਸਕੇ ਸਾਨੂੰ?
जवाब सर, दो महीने में इस कंपनी में आए हुआ नहीं पे इस रोड पे सर।
ਕੋਈ ਅਫਸਰ ਨਹੀਂ ਲੰਘਦਾ ਤੁਹਾਡਾ ਇੱਥੇ, ਤੁਹਾਨੂੰ ਕੋਈ ਜ- ਪੁੱਛਦਾ ਨਹੀਂਗਾ ਵੀ ਭਾਈ ਇੱਥੇ ਸਾਰੇ ਹੈਲੀਕਾਪਟਰ ਤੇ ਤਾਂ ਲੰਘਦੇ ਨਹੀਂ ਕੋਈ ਐਮਪੀ, ਕੋਈ ਐਮਐਲਏ। ਅਬ ਨਾਲ ਬਹਿ ਜਾ ਗੱਡੀ ਤੇ। ਆਹ ਤਾਂ ਪੈਚ ਵਰਕ ਕਰਨਾ ਕੋਈ ਹੱਲ ਹੈ? ਇਹ ਤਾਂ ਕੱਲ, ਇਹਦਾ ਹਫ਼ਤੇ ਦੇ ਵਿੱਚ ਵਿੱਚ ਟੁੱਟ ਜਾਣਾ, ਸੜਕ ਸਾਰੀ ਧਸੀ ਹੋਈ ਆ ਵਿੱਚ ਨੂੰ। ਪੈਚ ਵਰਕ ਕਰ ਸਕਦੇ ਅਸੀਂ ਇਸ ਕੰਮ ਲਈ?
नहीं सर, पेच वर्क फिलहाल के लिए किया जा रहा है सर। बाकी
ਫਿਲਹਾਲ ਨਹੀਂ, ਕਿਉਂ ਨਹੀਂ ਬਣਾਈਆਂ ਜਾ ਰਹੀਆਂ ਸਾਡੇ ਰੋਡ ਇਹ ਜਦ ਸਾਡੇ ਕੋਲ
सर, इमरजेंसी के लिए जो कंप्लेनें आती है, एक्सीडेंट होता है, टायर फटता है, इसके लिए फिलहाल के लिए लगाया जा रहा है जहाँ जहाँ गड्ढे हैं सर।
ਐਕਸੀਡੈਂਟ ਤਾਂ ਇਹਨਾਂ ਨਾਲ ਵੀ ਹੋ ਜਾਣਾ, ਇਹਦਾ ਉੱਡ ਜਾਂਦੀ ਆ, ਇਹਦਾ ਇਹਦਾ ਉੱਡ ਜਾਣੀ ਆ। ਮੇਨ ਗੱਡੀਆਂ ਵੱਡੀਆਂ ਲੰਘਦੀਆਂ ਜਦੋਂ, ਇਹ ਪੈਚ ਵਰਕ ਦਾ ਤੁਹਾਡਾ ਖਤਮ ਹੋ ਜਾਣਾ।
नहीं सर, रोड बनने चालू हो जाएगा फिर दोबारा सर।
ਅੱਧਾ ਅੱਧਾ ਫੁੱਟ ਦੇ ਟੋਏ ਆ ਤੁਹਾਡੇ ਇਸ ਰੋਡ ਦੇ ਉੱਤੇ। ਮੇਰੇ ਨਾਲ ਫਗਵਾੜੇ ਤੱਕ ਆ ਜਾ।
ਕੌਣ ਜਵਾਬ ਦਊਗਾ?
सर पेच वर्क हुआ है, इसीलिए पेच वर्क लगा रहे हैं सर हम तो।
ਤੁਹਾਡਾ ਮੇਨ ਹੈ ਤਾਂ ਉਹਨੂੰ ਸੱਦੋ ਇੱਥੇ। ਮੇਨ ਹੈ ਕੋਈ ਤੇ ਜੇਈ ਜਾਂ ਐਸਡੀਓ?
यही साहब आरी साहब हैं, फिर आने वाले हैं वैसे देखो विभाग से।
ਕੌਣ ਸੀ
ਫਿਰ ਨਿਗਰਾਨੀ ਕੌਣ ਕਰ ਰਿਹਾ ਇਸ ਰੋਡ ਬਣਾਉਣ ਦੀ?
निगरानी अंकुर शुक्ला देख रहे हैं सर।
ਕੌਣ ਕਾ ਦੇਖ ਰਿਹਾ ਇੱਥੇ ਦੇਖ ਰਹੇ ਹੈ?
फिलहाल तो मैं देखता हूँ पेच लगवाना, काम करवाना है फिर करवा रहा हूँ, कह रहा हूँ जवाब।
ਕੋਈ ਜਵਾਬ ਦਿਓ ਨਾ ਸਾਨੂੰ ਇਸ ਚੀਜ਼ ਦਾ ਵੀ ਇਹ ਅੱਧਾ ਅੱਧਾ ਫੁੱਟ ਦੇ ਟੋਏ ਜਿਹੜੇ ਸਾਡੇ ਡੂੰਘੇ ਲਗਾਤਾਰ ਲਾਈਨ ਦੇ ਵਿੱਚ ਆ। ਆ ਵੀਡੀਓ ਬਣਾਉਂਦਾ ਉਹਨਾਂ, ਲਾਈਵ ਚੱਲ ਰਿਹਾ, ਪਿੱਛੇ ਵੀ ਜਾ ਕੇ ਦੇਖ ਲਾ, ਫਲੋਰ ਤੋਂ ਲੈ ਕੇ ਇੱਥੇ ਤੱਕ ਸੌ ਸੌ ਮੀਟਰ ਦੇ ਵਿੱਚ ਅੱਧਾ ਅੱਧਾ ਫੁੱਟ ਦੇ ਡੂੰਘੇ ਟੋਏ ਆ।
तो सर
ਕਿਉਂ ਮਾਰਿਆ ਜਾ ਰਿਹਾ ਸਾਨੂੰ? ਕਿਉਂ ਲੁੱਟਿਆ ਜਾ ਰਿਹਾ? ਜੇ ਅਸੀਂ ਇਹ
ਤਿਵਾੜੀ ਜੀ, ਕਿਹੜੀ ਕੰਪਨੀ ਹੈ ਇਹ? ਕੰਪਨੀ ਕੌਣ ਸੀ ਕੰਪਨੀ ਨੇ ਠੇਕਾ ਲਿਆ?
ए एस पटेल नाम है सर।
ਏ ਐਸ ਪਟੇਲ।
जी जी
ਤੁਸੀਂ ਕਹਿੰਦੇ ਦੋ ਮਹੀਨਿਆਂ ਤੋਂ ਆ, ਕੋਈ ਪੈਟਰੋਲਿੰਗ ਟੀਮ ਨਹੀਂ ਤੁਹਾਡੀ ਇੱਥੇ ਫਿਰਦੀ ਹੈਗੀ ਜਿਹਨੂੰ ਦੇਖਦਾ ਹੋਵੇ ਕਿ ਸੜਕ ਦੇ ਟੋਏ ਏਡੇ ਵੱਡੇ ਵੱਡੇ ਆ?
जी। नहीं नहीं सर, चल रही है सर, फिरती तो है, फिरती तो है सर पेट्रोल।
ਹੈਂ? ਤੇ ਪੈਟਰੋਲਿੰਗ ਟੀਮ ਨੂੰ ਦੇਖਿਆ ਨਹੀਂ ਹੈਗਾ? ਇੱਥੇ ਰੋਜ਼ ਦੇ ਹਾਦਸੇ ਇੰਨੇ ਵਾਪਰਦੇ ਆ, ਰੋਜ਼ ਇੱਥੇ ਐਕਸੀਡੈਂਟ ਹੁੰਦੇ, ਰੋਜ਼ ਲੋਕਾਂ ਦੀ ਗੱਡੀਆਂ ਦੇ ਟਾਇਰ ਫਟਦੇ ਆ, ਰੋਜ਼ ਰਿਮ ਟੁੱਟਦੇ ਆ, ਰੋਜ਼ ਲੋਕ ਇੱਥੇ ਜ਼ਖਮੀ ਹੁੰਦੇ ਆ, ਆਪਣੇ ਜਾਨਾਂ ਗਵਾਉਂਦੇ ਕੀਮਤੀ। ਤੁਹਾਨੂੰ ਟੋਲ ਸਭ ਤੋਂ ਮਹਿੰਗਾ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਹੈ, ਤੇ ਸਹੂਲਤ ਦੇ ਨਾਂ ਤੇ ਤੁਸੀਂ ਇੱਕ ਰੁਪਈਆ ਨਹੀਂ ਦਿੰਦੇ ਇੱਥੇ।
नहीं नहीं सर तो है नहीं सर, टोए टप्पे देखो, जब पेट्रोलियम मैं बता रहा हूँ ना, दो महीने मुझे आया हुआ है सर। देख लो आप, कहीं भी मैं काम करने की तरफ इधर भी जहाँ मुझे इतनी खबर वहाँ करवाता हूँ सर जरूर।
ਹਾਂ, ਪਰ ਦੋ ਮਹੀਨੇ ਜਾਂ ਤੁਹਾਨੂੰ ਦਿਖੇ ਨਹੀਂ ਸੜਕ ਦੇ ਹਾਲਾਤ ਕੀ ਹੈ? ਇਹ ਤਾਂ ਪਿੰਡਾਂ ਵਾਲੀ ਸੜਕਾਂ ਤੋਂ ਵੀ ਮਾੜੇ ਹਾਲਾਤ ਹੈ।
नहीं नहीं सर, चल
ਨੈਸ਼ਨਲ ਹਾਈਵੇ ਕਹਿਣ ਨੂੰ ਨੈਸ਼ਨਲ ਹਾਈਵੇ ਇਹ।
सर, इसीलिए पहले हाथ से पे टोए टप्पे लगा रहे थे, अब मशीनरी लगा रहे हैं, थोड़ा जल्दी हो जाता कि ये।
ਹਾਂ, ਤੇ ਜੋ ਪਿੱਛੇ
ਭਾਜੀ ਨੈਸ਼ਨਲ ਨੈਸ਼ਨਲ ਰੋਡ ਤੇ ਕਦੀ ਪੈਚ ਵਰਕ ਨਹੀਂ ਹੋ ਸਕਦਾ। ਹਲੇ ਪਿੰਡਾਂ ਦੇ ਸਿੰਗਲ ਰੋਡ ਤੇ ਪੈਚ ਵਰਕ ਕਰ ਲਓ ਤੁਸੀਂ। ਇਹ ਪੈਚ ਵਰਕ ਤਾਂ
ਸਰਦਾਰ ਜੀ, ਤੁਸੀਂ ਦੇਖ ਰਹੇ ਆ, ਤੁਸੀਂ ਪਿੰਡਾਂ ਦੇ ਰਹਿਣ ਵਾਲੇ ਆ, ਤੁਸੀਂ ਕਦੀ ਦੇਖਿਆ ਕਿ ਲਿੰਕ ਰੋਡ ਦੇ ਹਾਲਾਤ ਨੈਸ਼ਨਲ ਹਾਈਵੇ ਦੇ ਹਾਲਾਤ ਤੋਂ ਵੀ ਮਾੜੇ ਹੋਣ, ਜਾਂ ਨੈਸ਼ਨਲ ਹਾਈਵੇ ਲੱਗਦਾ ਤੁਹਾਨੂੰ ਇਹ ਨੈਸ਼ਨਲ ਹਾਈਵੇ ਹੈ?
ਅੱਗੇ ਇੱਕ ਦਿਨ ਆਇਆ, ਉਦੋਂ ਘਰ ਦੇ ਨਾਲ ਸੀ, ਮੈਂ ਲਾਈਵ ਨਹੀਂ ਹੋਇਆ। ਅੱਜ ਮੈਂ ਫਲੋਰ ਤੋਂ ਤੁਰਿਆ ਹੋਇਆ, ਕੱਲਾ ਕੱਲਾ ਟੋਆ ਦਿਖਾਉਣਾ ਜਾਊਂਗਾ।
ਹਾਂਜੀ।
ਫੇਰ ਤੋਂ ਬਾਅਦ ਡੀਸੀ ਸਾਹਿਬ ਨੂੰ ਇਹ ਪਾਉਂਗਾ ਮੈਂ, ਫੇਰ ਪਾਉਂਗਾ ਜਿਹਦੇ ਕੋਲ ਤੁਹਾਡੇ ਕੋਲ ਤੁਸੀਂ ਕਹਿੰਦੇ ਦੋ ਮਹੀਨੇ, ਕਿੰਨੇ ਚਿਰ ਦਾ ਠੇਕਾ ਤੁਹਾਡੇ ਕੋਲ ਇਹ?
एक साल का हुआ जी,
ਇੱਕ ਸਾਲ ਕਾ ਹੁਆ, ਤਾਂ ਇੱਕ ਸਾਲਾਂ 'ਚ ਤੁਹਾਨੂੰ ਟੋਏ ਨਹੀਂ ਦਿਖੇ?
ਨਹੀਂ, ਇਹ ਕਹਿੰਦੇ ਇੱਕ ਸਾਲ ਦਾ ਠੇਕਾ ਅਸੀਂ ਲਿਆ ਆ, ਦੋ ਮਹੀਨੇ ਹੋਏ ਕੰਪਨੀ ਨੂੰ ਠੇਕਾ ਲਏ ਨੂੰ।
मुझे आए हुए भी दो महीने हुए हैं सर मुझे कंपनी को लिए हुए जी जी दो महीने हुए मुझे।
ਫਿਰ ਦੋ ਮਹੀਨਿਆਂ 'ਚ ਵੀ ਨਹੀਂ ਤੁਹਾਨੂੰ ਰੋਡ ਦਿਖੇ?
इससे पहले कोई दूसरी कंपनी थी सर।
ਤੁਸੀਂ ਤੁਸੀਂ ਸਰਦਾਰ ਜੀ ਪੁਲ ਦੇ ਹਾਲਾਤ ਦੇਖਦੇ ਆ, ਜਿਹੜਾ ਸਤਲੁਜ ਪੁਲ ਬਣਿਆ ਹੋਇਆ, ਲੱਗਦਾ ਉੱਥੇ ਸਾਨੂੰ ਇਦਾਂ ਲੱਗਦਾ ਸਾਨੂੰ ਸੜਕ ਲੱਭਣੀ ਪੈਂਦੀ ਹੈ ਉੱਥੇ ਟੋਇਆਂ ਦੇ ਵਿੱਚੋਂ।
ਭਾਜੀ ਸਾਡੇ ਲੋਕ ਨਿਕੰਮੇ ਆ। ਇੱਕ ਗੱਡੀ ਖਰੀਦਣ ਲੱਗੇ, ਸਾਧਨ ਲੱਗੇ ਟੈਕਸ ਪੇ ਕਰਨਾ ਅਸੀਂ, ਦੂਜਾ ਉਹਨੂੰ ਫੇਰ ਕਾਗਜ਼ਾਂ ਦੇ ਵਿੱਚ ਟੈਕਸ ਪੇ ਕਰਨਾ, ਤੀਜਾ ਰੋਡ ਤੇ ਚੜ੍ਹਨ ਲੱਗੇ ਟੈਕਸ ਪੇ ਕਰਨਾ, ਚੌਥਾ ਅਸੀਂ ਆਹ ਲੋਟੂ ਜਿਹੜੀ ਟੋਲ ਟੈਕਸ ਲੱਗਾ ਹੋਇਆ ਉੱਤੇ, ਉਹ ਕਿੰਨਾ ਚਿਰ ਵਧੀ ਜਾਂਦਾ ਆ। ਰੋਡ ਟੋਲ ਟੈਕਸ ਤਾਂ ਹੀ ਫਾਇਦਾ ਆ ਜੇ ਅਸੀਂ ਰੋਡ ਟੈਕਸ ਪੇ ਕਰਦੇ ਆ ਤਾਂ ਰੋਡ ਦਾ ਪੈਸਾ ਉੱਤੇ ਲੱਗੇ, ਠੀਕ ਆ। ਸਾਡਾ ਸਾਰਾ ਹੀ ਰੋਡ ਇਹ ਪੰਜਾਬ ਦੇ ਵਿੱਚ ਖਰਾਬ ਆ, ਕਿਤੇ ਉਹ ਵੀ ਸਹੀ ਨਹੀਂ ਹੈਗਾ।
ਆਪਾਂ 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 ਸਰਦਾਰ ਜੀ, ਅੰਬਾਲੇ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ ਹੈ।
नहीं सही सर, नहीं
ਤੁਸੀਂ ਹਰਿਆਣੇ ਦਾ ਨੈਸ਼ਨਲ ਹਾਈਵੇ ਦੇਖਿਆ ਜਦੋਂ ਜਾਂਦੇ ਹੋਵੋਗੇ? ਅਕਸਰ ਤੁਸੀਂ ਦਿੱਲੀ ਜਾਂਦੇ ਹੋਵੋਗੇ, ਤੇ ਨੈਸ਼ਨਲ ਹਾਈਵੇ ਲੁਧਿਆਣਾ ਜਿਹੜਾ ਅੰਬਾਲੇ ਤੋਂ ਬਾਅਦ ਅੱਗੇ ਆਪਾਂ ਚੱਲ ਜਾਈਏ, ਹਰਿਆਣਾ 'ਚ ਐਂਟਰ ਕਰ ਜਾਈਏ, ਉਹ ਨੈਸ਼ਨਲ ਹਾਈਵੇ ਦੇਖੋ, ਤੇ ਜਦੋਂ ਆਪਾਂ ਵਾਪਸੀ ਕਰੀਏ ਰਾਜਪੁਰੇ ਤੋਂ ਬਾਅਦ ਜਲੰਧਰ ਵੱਲ ਨੂੰ ਆ ਜਾਈਏ, ਨੈਸ਼ਨਲ ਹਾਈਵੇ ਦੇ ਹਾਲਾਤ ਦੇਖੇ।
ਮੈਂ ਕਿਹਾ ਜੀ ਉਹੀ ਮੈਂ ਗੱਲ ਕਰਨ ਲੱਗਾ, ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਕੋਈ ਨਾ ਕੋਈ ਦਿੱਕਤ ਆ ਕੇ। ਜਦ ਸੈਂਟਰ ਨੇ ਇਹ ਪੈਸਾ ਲਾਉਣਾ, ਸੈਂਟਰ ਨੂੰ ਸਾਡੀ ਟੈਕਸ, ਮੈਂ ਤਾਂ ਸਵੇਰ ਨੂੰ ਉੱਠਣ ਤੋਂ ਬਾਅਦ ਗਰੀਬ ਤੋਂ ਅਮੀਰ ਬੰਦਾ ਟੈਕਸ ਦਿੰਦਾ, ਜੀਐਸਟੀ ਦਿੰਦਾ ਹਰ ਸਮਾਨ ਦੇ ਉੱਤੇ, ਤਾਂ ਉਹ ਪੈਸਾ ਕਿੱਥੇ ਜਾਂਦਾ?
सारे देते हैं जी, कौन नहीं देता है?
ਪੰਜਾਬ ਵਿੱਚ ਹੀ ਆ ਕੇ ਇਹਨਾਂ ਨੂੰ ਸੱਪ ਲੜ ਜਾਂਦਾ ਵੀ ਇੱਥੇ ਅਸੀਂ ਵਿਕਾਸ ਕਰਨਾ ਹੀ ਨਹੀਂ। ਸਾਡੇ ਲੀਡਰ ਸੁੱਤੇ ਪਏ ਆ। ਹੁਣ ਬਾਨਵੇਂ ਬਣੇ ਆ, ਸਾਰੇ ਇੱਥੋਂ ਹੀ ਲੰਘਦੇ ਇਹਨਾਂ ਰੋਡਾਂ ਤੋਂ ਹੀ ਭਾਜੀ, ਕਿਸੇ ਨੂੰ ਕੀ ਲੱਗਿਆ? ਮੁਹਿੰਮ ਚਲਾਉਣ ਦੀ ਲੋੜ ਆ, ਰੋਡ ਨਹੀਂ ਤਾਂ ਟੋਲ ਨਹੀਂ। ਪੰਜਾਬ ਦੇ ਵਿੱਚ ਸਾਰੇ ਟੋਲ ਟੈਕਸ ਬੰਦ ਕਰ ਦੇਣੇ ਚਾਹੀਦੇ ਜਦ ਤੱਕ ਸਾਡੇ ਨੈਸ਼ਨਲ ਹਾਈਵੇ ਨਹੀਂ ਬਣਦੇ। ਸਾਡਾ ਤਾਂ ਬੇੜਾ ਗਰਕ ਕੀਤਾ। ਪੰਜਾਬੋਂ ਬਾਹਰ ਚੱਲ ਜਾਈਏ ਤਾਂ ਸਾਰਾ ਕੁਝ ਸਹੀ ਆ, ਜਦੋਂ ਪੰਜਾਬ 'ਚ ਐਂਟਰ ਹੋ ਜਾਂਦੇ ਆ ਸਾਰਾ ਕੁਝ ਖਰਾਬ ਹੋ ਜਾਂਦਾ।
ਸੀਐਮ ਸਾਹਿਬ ਨੇ ਪਿੱਛੇ ਟੋਲ ਜੇ ਬੰਦ ਕੀਤੇ ਆ, ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਹੈ, ਇਹਦੀ ਵਾਰੀ ਨਹੀਂ ਆਊਗੀ ਲੱਗਦਾ ਤੁਹਾਨੂੰ? ਸੀਐਮ ਸਾਹਿਬ ਤਾਂ ਹੋਰ ਟੋਲ ਤਾਂ ਪੰਜਾਬ ਦੇ ਕਾਫੀ ਬੰਦ ਕੀਤੇ ਆ।
ਕਿਉਂਕਿ ਪੈਸਾ ਇੱਥੇ ਸਭ ਤੋਂ ਜ਼ਿਆਦਾ ਜਾਂਦਾ ਉਹਨਾਂ ਨੂੰ, ਉਹ ਵੀ ਤਾਂ ਬੰਦ ਕੀਤੇ ਆ। ਨਾਟਕਬਾਜ਼ੀ ਕਰਦੇ ਆਉਂਦੇ ਚਾਰ ਸਾਲਾਂ 'ਚ, ਹਥਿਆਰਬਾਜ਼ੀ ਆ, ਹੋਇਆ ਕੁਛ ਨਹੀਂ। ਉਹਨਾਂ ਦੀਆਂ ਡੇਟਾਂ ਐਕਸਪਾਇਰ ਹੋ ਗਈਆਂ ਸੀਗੀਆਂ ਤੇ ਹੁਣ ਬੰਦ ਕਰ ਦਿੱਤੇ ਗਏ। ਸਿਰਫ ਦਿਖਾਵਾ ਆ, ਜਿੱਥੇ ਜਿਹਨਾਂ ਨੂੰ ਪੈਸਾ ਸਭ ਤੋਂ ਜ਼ਿਆਦਾ ਜਾਂਦਾ। ਹੁਣ ਆਹ ਰੋਡ ਰੇਤ ਮਾਈਨਿੰਗ ਹੋ ਰਹੀ ਆ ਚਾਰ ਸਾਲਾਂ ਦੇ ਵਿੱਚ। ਪੰਜਾਬ ਤੇ ਕਰਜ਼ਾ ਚਾਰ ਲੱਖ ਕਰੋੜ ਆ, ਜਿਹੜਾ ਕੱਲਾ ਸਤਲੁਜ ਦਰਿਆ ਤੋਂ ਕਮਾਈ ਇਹਨਾਂ ਨੂੰ ਇੱਕ ਲੱਖ ਕਰੋੜ ਆ, ਕਰਜ਼ਾ ਲੈਂਦਾ ਨਹੀਂ। ਓਵਰਲੋਡ ਟਿੱਪਰ ਜਾਂਦੇ ਆ ਇਸ ਨੈਸ਼ਨਲ ਹਾਈਵੇ ਤੋਂ ਜਾਂਦੇ ਆ। ਆਮ ਬੰਦਾ ਕੁਛ ਟਰੈਲੀ ਭਰ ਕੇ ਵੀ ਓਵਰਲੋਡ, ਕੋਈ ਮਾੜਾ ਮੋਟਾ ਸਾਧਨ ਲੈ ਕੇ ਵੀ ਘਰ ਲਈ ਵੀ ਚੱਲਾ, ਉਹਨੇ ਚਲਾਨ ਕਰ ਦਿੰਦੇ ਮਿੰਟ ਦੇ ਵਿੱਚ। ਉਹ ਓਵਰਲੋਡ ਟਿੱਪਰ ਆ ਆ ਸਾਰਾ ਕੁਝ ਤੋੜ ਰਹੇ ਆ। ਓਵਰਲੋਡ ਗੱਡੀਆਂ ਲੰਘ ਰਹੀਆਂ, ਟਿੱਪਰ ਉਹਨਾਂ ਦੇ ਕਿੰਨੇ ਕਿੰਨੇ ਟਨ ਦੇ ਟਿੱਪਰ ਆ, ਕੋਈ ਬੋਲਦਾ ਭਾਜੀ ਇੱਥੇ? ਟੋਲ ਟੈਕਸ ਹੁਣ ਰੋਕ ਲੋਕਾਂ ਨੂੰ ਦੀਂਦਾ ਨਹੀਂ। ਮੈਂ ਨਕੋਦਰ ਤੋਂ ਹਲਕਾ ਇੰਚਾਰਜ ਆ ਮਿਸਲ ਸਤਲੁਜ ਲਈ, ਪਾਣੀਆਂ ਦੀ ਜੰਗ ਲੜ ਰਹੇ ਆ, ਹੋਰ ਵੀ ਮਸਲੇ ਆ। ਇਹ ਮਸਲੇ ਲਈ ਸਪੈਸ਼ਲ ਅੱਜ ਆਇਆ ਮੈਂ ਲਾਈਵ ਹੋਣ ਲਈ, ਫਿਲੌਰ ਤੋਂ ਲੈ ਕੇ ਇਹਨਾਂ ਨੂੰ ਸੱਚਾਈ ਦਿਖਾਉਣ ਲਈ। ਅਕਸਰ ਇਹ ਵੀ ਤਾਂ ਲੰਘਦੇ ਆ, ਕਿਉਂ ਅੱਖਾਂ ਮੀਟਦੇ ਆ? ਨਾਲੇ ਖਾਂਦੇ ਆ, ਜਿਸ ਥਾਲੀ 'ਚ ਖਾਂਦੇ ਉਹ 'ਚ ਹੀ ਛੇਦ ਕਰਦੇ ਆ ਇਹ। ਇਹਨਾਂ ਨੂੰ ਨਹੀਂ ਦੇਖਦਾ ਵੀ ਸਾਡਾ ਮਸ- ਵਿਕਾਸ ਕੀ ਆ, ਸਾਡੇ ਮਸਲੇ ਕੀ ਆ। ਇਹ ਇਕੱਲੇ ਤੁਹਾਨੂੰ ਇੱਥੇ ਟੋਏ ਸ਼ਾਇਦ ਨਾ ਦੇਖੇ, ਗਾਂਹ ਜਾ ਕੇ ਚੱਲੋ, ਟੋਏ ਤੁਹਾਨੂੰ ਦਿਖਾਉਣਾ ਕਿੰਨੇ ਡੂੰਘੇ ਡੂੰਘੇ ਆ ਜੀ। ਗੱਡੀ ਖਤਮ ਹੋ ਜਾਂਦੀ ਹੈ ਇੱਕ ਵਾਰ ਲੱਗੀ ਬਹੁਤ ਜ਼ੋਰ ਦੇ ਨਾਲ।
ਰੋਜ਼ ਇੱਥੇ ਵੀ ਐਵਰੇਜ ਹੈ ਦੋ ਦਰਜਨ ਦੇ ਕਰੀਬ ਗੱਡੀਆਂ ਦੇ ਟਾਇਰ ਫਟਦੇ ਆ ਰੋਜ਼ ਰਾਤ ਨੂੰ। ਪਰਿਵਾਰ ਦੇ ਨਾਲ ਹੁੰਦੇ ਆ ਜਿਹੜੇ ਦੂਜੇ ਸੂਬਿਆਂ 'ਚੋਂ ਆਉਂਦੇ ਆ, ਜਿਹੜੇ ਅੱਗੇ ਨੂੰ ਜਾਣਾ ਹੁੰਦਾ, ਕੋਈ ਦਰਬਾਰ ਸਾਹਿਬ ਜਾਂਦਾ, ਕੋਈ ਮਾਤਾ ਤੇ ਜਾਂਦਾ, ਕੋਈ ਹੋਰ ਧਾਰਮਿਕ ਸਥਾਨਾਂ 'ਤੇ ਜਾਂਦਾ, ਤੇ ਪਰਿਵਾਰ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਇੱਥੇ ਖੱਜਲ ਹੁੰਦਾ ਆ, ਨਾ ਕੋਈ ਪੈਂਚਰ ਵਾਲਾ ਮਿਲਦਾ ਹੈ, ਸਟੱਪਣੀ ਇੱਕ ਹੁੰਦੀ ਹੈ, ਦੋ ਟਾਇਰ ਫਟ ਜਾਂਦੇ ਤੇ ਇੱਥੇ ਪਰਿਵਾਰ ਦੇਖਦਾ, ਫਿਰ ਲੁੱਟ ਖੋਹ ਇੱਥੇ ਸੁੱਖ ਨਾਲ। ਸਾਡਾ ਸੂਬੇ ਦੇ ਕਾਨੂੰਨ ਵਿਵਸਥਾ ਦੇ ਹਾਲਾਤ ਤੁਹਾਨੂੰ ਪਤਾ ਹੀ ਹੈ ਕੀ ਹੈ।
ਇੱਕ ਕਾਨੂੰਨ ਤਾਂ ਇਹਨਾਂ ਨੇ ਖਾਕੀ ਵਰਦੀ ਜਿਹੜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਚਲੋ ਲਾਈਵ ਮੈਂ ਤੇ ਮੀਡੀਆ ਵਾਲੇ ਬੈਠੇ ਹੋ, ਚੁੱਭਵੀਂ ਗੱਲ ਆ ਲੀਡਰ ਤੇ ਖਾਕੀ ਵਰਦੀ।
ਇਹ ਜਿਹੜੀ ਖਾਕੀ ਵਰਦੀ, ਖਾਸ ਕਰਕੇ ਗੱਲ ਕਰੂੰਗਾ, ਲੀਡਰ ਤਾਂ ਬੇਸ਼ਰਮ ਹੈ ਹੀ ਹੈ ਹੁਣ, ਉਹ ਤਾਂ ਲੁੱਟ ਕੇ ਖਾ ਗਿਆ ਪੰਜਾਬ ਨੂੰ, ਪਹਿਲਿਆਂ ਨੇ ਵੀ ਖਾਧਾ, ਇਹਨਾਂ ਨੇ ਵੀ ਖਾਧਾ। ਖਾਕੀ ਵਰਦੀ ਨੂੰ ਸ਼ਰਮ ਇਹ ਹੋਣੀ ਚਾਹੀਦੀ ਆ, ਤੁਸੀਂ ਜਿਹੜੀਆਂ ਤਨਖਾਹਾਂ ਲੈਂਦੇ ਹੋ ਸਾਡੇ ਟੈਕਸ ਤੋਂ ਲੈਂਦੇ ਲੋਕਾਂ ਦੇ ਤੋਂ, ਗੁਲਾਮੀ ਤੁਸੀਂ ਕਰਦੇ ਆ ਲੀਡਰਾਂ ਦੀ। ਜੇ ਤੁਸੀਂ ਚੱਜ ਦੇ ਹੋਵੋ ਨਾ, ਪੰਜਾਬ ਦੀ ਵਿਵਸਥਾ ਲੀਡਰ ਤੋਂ ਲੈ ਕੇ ਆਮ ਬੰਦੇ ਤੱਕ ਸਾਰਾ ਕੁਝ ਸਹੀ ਹੋਵੇ। ਲੀਡਰ ਹੀ ਵਿਗਾੜਦੇ ਆ, ਲੀਡਰ ਹੀ ਕਰਵਾਉਂਦੇ ਸਾਰਾ ਕੁਝ। ਹੁਣ ਤੁਸੀਂ ਕਹਿੰਦੇ ਇੱਥੇ ਰਾਤ ਨੂੰ ਲੁੱਟ, ਉਹ ਵਿਚਾਰੇ ਕੁਝ ਨਹੀਂ ਮਿਲਦਾ। ਕੀ ਇਹ ਟੈਕਸ ਅਸੀਂ ਨੈਸ਼ਨਲ ਹਾਈਵੇ ਜਿਹੜਾ ਬਣਾ ਰਹੇ ਹਾਂ, ਇਹ ਜਿਹੜੇ ਨਹੀਂ ਬਣਾ ਰਹੇ, ਵਧੀਆ ਬਣਾਉਣ ਦੀ ਜ਼ਿੰਮੇਵਾਰੀ ਸਾਡੀ ਆਮ ਲੋਕਾਂ ਦੀ ਥੋੜ੍ਹੀ ਆ, ਸਾਡੀ ਤਾਂ ਟੈਕਸ ਪੇ ਕਰਨ ਦੀ ਆ, ਬਣਾਉਣਾ ਤਾਂ ਇਹਨਾਂ ਨੇ ਆ। ਅਕਸਰ ਲੀਡਰ ਚੱਜ ਦੇ ਹੋਣ, ਇਹ ਖਾਕੀ ਵਰਦੀ ਚੱਜ ਦੀ ਹੋਵੇ, ਇਹ ਮਹਿਕਮੇ ਚੱਜ ਦੇ ਹੋਣ, ਤਾਂ ਇੱਦਾਂ ਦੇ ਹਾਲਾਤ ਸਾਡੇ ਹੋਣ। ਸ਼ਰਮ ਹੋਣੀ ਚਾਹੀਦੀ ਆ, ਛੇ ਮਹੀਨੇ ਇਹਨਾਂ ਲੋਕਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਨੂੰ ਕਿ ਸਾਡੇ ਇਹ ਹਾਲਾਤ ਕੀਤੇ ਹੋਏ ਆ ਇਹਨਾਂ ਲੋਕਾਂ ਨੇ।
ਮਿਹਰਬਾਨੀ ਤਿਵਾਰੀ ਜੀ, ਦੱਸ ਦਿਓ ਤੁਸੀਂ ਵੀ, ਬਤਾ ਦਿਓ, ਕਿਉਂਕਿ ਦੇਖੋ ਪਲਾਂਟ ਚੱਲ ਪਏ ਹੁਣ, ਇਹ ਹਾਲਾਤ ਨੈਸ਼ਨਲ ਹਾਈਵੇ ਦੇ ਵੱਧ ਤੋਂ ਬੱਤਰ ਹੈ, ਤੁਸੀਂ ਵੀ ਆ ਕੇ ਦੇਖਿਆ ਹੋਣਾ।
जी सर। हाँ जी, हाँ जी, बिल्कुल है सर।
ਤੇ ਕਦੋਂ ਤੱਕ ਹੁਣ ਇਹ ਜਿਹੜੇ ਸਾਰੇ ਟੋਏ ਆ, ਅੱਗੇ ਤੁਸੀਂ ਦੇਖਦੇ ਆ ਗੁਰਾਇਆਂ ਦਾ ਪੁਲ ਆ, ਉਹਦੇ ਹਾਲਾਤ ਵੀ ਮਾੜੇ ਆ, ਕਦੋਂ ਤੱਕ ਸਾਰੀ ਰਿਪੇਅਰ ਹੋ ਜੂਗੀ ਤੇ ਕਦੋਂ ਤੱਕ ਨਵੀਂ ਸੜਕ ਕਦੋਂ ਤੱਕ ਬਣਨੀ ਸ਼ੁਰੂ ਕਰ ਰਹੇ ਆ?
ਨਵੀਂ सड़क तो अगले मंथ शुरू हो जाएगी जी, नेक्स्ट मंथ में, मार्च में शुरू हो जाएगी जी जी।
ਕਬ? ਮਾਰਚ 'ਚ ਸਾਰੀ ਬਣੇਗੀ?
हाँ जी, एक तरफ से ओवरले होगा।
ਹਾਂ, ਤੇ ਤੁਹਾਡੇ ਕੋਲ ਠੇਕਾ ਇਕੱਲਾ ਕਿੰਨੇ ਕਿੱਥੋਂ ਤੱਕ ਠੇਕਾ ਤੁਹਾਡੀ ਕੰਪਨੀ ਕੋਲ?
हाँ जी सर, अभी अभी सड़क बनाने का ठेका मुझे नहीं कंफर्म हुआ है, हो गया है, अभी हुआ नहीं है मुझे पर।
ਹਾਂ, ਅੱਛਾ, ਸਾਰਾ ਠੇਕਾ ਕਿੱਥੋਂ ਕਿੱਥੇ ਤੱਕ ਹੈ, ਕਿੰਨੇ ਕਿਲੋਮੀਟਰ ਦੀ ਹੈ?
हाँ, फगवाड़ा से खन्ने तक की है पूरा।
ਫਗਵਾੜਾ ਤੋਂ ਖੰਨਾ ਤੱਕ ਸਾਰਾ ਪੰਜਾਬ ਤੁਹਾਡੇ ਕੋਲ ਹੀ ਹੈ ਤਕਰੀਬਨ।
जी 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 जी
ਤੇ ਕਦੋਂ ਤੱਕ ਸਾਰੀ ਸੜਕ ਬਣ ਜਾਏਗੀ ਨਵੀਂ?
जी बन जाएगी, बन जाएगी जी।
ਹਾਂ, ਲੋਕਾਂ ਦਾ ਕਿਉਂਕਿ ਨੁਕਸਾਨ।
आप सर टाइम तो लगेगा, देखो जब चालू हो जाएगा काम, अब ये थोड़ी सर कि एक महीने में ही हो जाएगा, अस्सी किलोमीटर साइड है तो काम तो लगेगा सर।
ਹਾਂ ਹਾਂ, ਪਹਿਲਾਂ ਪਹਿਲਾਂ ਕਿਹੜੀ ਕੰਪਨੀ ਕੋਲ ਠੇਕਾ ਸੀਗਾ?
सर पता नहीं है सर, पहले तो मुझे पता नहीं, पर मैंने आया हूँ पंजाब में, पहला काम है सर मेरा ये।
ਪਹਿਲਾਂ ਨਹੀਂ ਪਤਾ। ਅੱਛਾ, ਇਹ ਕਿੱਥੇ ਦੀ ਕੰਪਨੀ ਹੈ ਤੁਹਾਡੀ?
हाँ ये ए एस पटेल करके कंपनी है सर, ए एस पटेल गुजरात के सर।
ਹਾਂਜੀ, ਨਹੀਂ, ਕਿੱਥੇ ਦੀ ਕੰਪਨੀ ਹੈ? ਗੁਜਰਾਤ ਦੀ। ਲਓ ਜੀ, ਏ ਐਸ ਪਟੇਲ ਕੰਪਨੀ ਆ, ਗੁਜਰਾਤ ਦੀ ਕੰਪਨੀ ਆ। ਦੱਸਦੇ ਪਏ ਆ ਇੱਕ ਸਾਲ ਦਾ ਠੇਕਾ ਹੋਇਆ, ਫਗਵਾੜਾ ਤੋਂ ਲੈ ਕੇ ਖੰਨਾ ਤੱਕ ਦਾ ਜਿਹੜਾ ਠੇਕਾ ਇਹਨਾਂ ਕੋਲ ਹੋਇਆ। ਤੇ ਹੁਣ ਦੇਖਦੇ ਆ, ਕਹਿ ਤਾਂ ਰਹੇ ਆ ਕਿ ਮਾਰਚ ਦੇ ਵਿੱਚ ਨਵੀਂ ਸੜਕ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਊਗਾ, ਪਰ ਦੇਖਦੇ ਆ ਕਦੋਂ ਤੱਕ ਜਿਹੜੀ ਸੜਕ ਜਿਹੜੀ ਬਣਦੀ ਹੈ।
ਭਾਜੀ ਬਣਾਉਣੀ ਕਿੱਥੋਂ ਆ? ਸਰਕਾਰ ਕੋਲ ਪੈਸਾ ਹੀ ਹੈ ਨਹੀਂ, ਇਹਨਾਂ ਨੂੰ ਪਤਾ ਨਹੀਂ ਕਿੱਥੋਂ ਪੈਸਾ ਆਉਣਾ ਆ।
ਨਹੀਂ, ਇਹ ਨੈਸ਼ਨਲ, ਇਹ ਕੇਂਦਰ ਸਰਕਾਰ ਦੀ ਹੈ, ਇਹ ਸੈਂਟਰ
नहीं नहीं सर, हुआ है सर,
ਭਾਜੀ ਕੇਂਦਰ ਸਰਕਾਰ ਪੰਜਾਹ ਪੰਤਾਲੀ ਹਜ਼ਾਰ ਕਰੋੜ ਰੁਪਏ ਚ ਕਰਜ਼ਾਈ ਆ ਸਾਡਾ ਦੇਸ਼,
ਦੀ ਹੈ।
होगा सर, वो तो है
ਪੰਤਾਲੀ ਹਜ਼ਾਰ ਲੱਖ ਕਰੋੜ ਦੇ ਵਿੱਚ, ਸੌਰੀ ਹਜ਼ਾਰ ਮੈਂ ਕਹੀ ਜਾਣਾ, ਉਦੋਂ ਵੀ ਜ਼ਿਆਦਾ ਹੈ। ਇਹ ਅੰਕੜਾ ਤਾਂ ਸਿਰਫ ਨਾਰਮਲ ਆ ਸਾਡਾ।
आपको है नॉलेज सर, आप बना रहे हो, अच्छी बात है, आपको नॉलेज है, लेकिन ये टेंडर हुआ है सर।
ਠੇਕੇਦਾਰ ਤਾਂ ਸਾਰੇ ਰੋਣ ਲੱਗੇ ਆ।
हाँ
ਟੈਂਡਰ ਹੋ ਗਿਆ।
ਜੇ ਤੁਸੀਂ ਟੈਂਡਰ ਹੋਇਆ ਆ, ਫੇਰ ਹੁਣ ਕਿਉਂ ਨਹੀਂ ਬਣਾਉਂਦੇ?
हाँ जी, हो गया जी जी
ਗਰਮੀਆਂ ਸ਼ੁਰੂ ਹੋ ਗਈਆਂ ਆ, ਪੈਚ ਵਰਕ ਕਿਉਂ ਕੀਤਾ ਜਾ ਰਿਹਾ ਸਾਡਾ ਵੀ?
सर, फिलहाल के लिए जा रहा, करंट के लिए सर।
ਫਿਲਹਾਲ ਹੀ ਤਾਂ ਰਹਿ ਜਾਣਾ ਇਹ ਸਾਰਾ ਭਾਜੀ।
नहीं नहीं सर, आपकी बात नहीं रहना होना है
ਬਹੁਤ ਆਏ ਆ, ਬਹੁਤ। ਇੱਕ ਇੱਥੇ ਲਾ ਰੋਡ ਤੇ ਆ ਕੇ ਮੈਂ ਲਾਈਵ ਹੋਇਆ, ਠੀਕ ਆ ਨਾ?
ना, मेरे पूरे अंडर है, लेकिन जो मैं जानकारी मैं आपको बता रहा हूँ सर।
ਇਸ ਸਬੰਧ ਵਿੱਚ ਭਾਜੀ ਡੀਸੀ ਨਾਲ ਬੈਠਾਂਗੇ ਜ਼ਰੂਰ ਥੋੜੇ ਦਿਨਾਂ ਦੇ ਵਿੱਚ ਵਿੱਚ ਵੀ ਭਾਈ ਉਹਨਾਂ ਨੂੰ ਅਫਸਰਾਂ ਨੂੰ ਇੱਥੇ ਬੁਲਾਓ, ਸਾਡੇ ਨੂੰ ਦੱਸੋ ਵੀ ਸਾਡਾ ਪੰਜਾਬ ਦੇ ਵਿੱਚ ਇਹ ਨੈਸ਼ਨਲ ਜਿੱਥੇ ਤੱਕ ਵੀ ਇਹਨਾਂ ਨੂੰ ਠੇਕਾ ਮਿਲਿਆ ਆ, ਇਹ ਅੱਵਲ ਤੇ ਤੋਂ ਨੰਬਰ ਲੈ ਕੇ ਜਾਣਾ ਮੈਂ ਹੁਣ।
ਲਓ ਜੀ, ਜਿਵੇਂ ਦੱਸਿਆ ਤਾਂ ਜਿਹੜੇ ਇਹ ਤਿਵਾੜੀ ਹੈ, ਜਿਹੜੇ ਕੰਪਨੀ ਵੱਲੋਂ ਭੇਜੇ ਗਏ ਹੈ, ਤੇ ਇਹਨਾਂ ਦਾ ਕਹਿਣਾ ਹੈ ਕਿ ਮਾਰਚ ਦੇ ਵਿੱਚ ਕੰਮ ਸ਼ੁਰੂ ਹੋਊਗਾ। ਫਗਵਾੜਾ ਤੋਂ ਲੈ ਕੇ ਖੰਨੇ ਤੱਕ ਦਾ ਜਿਹੜਾ ਟੈਂਡਰ ਹੋ ਚੁੱਕਾ ਹੈ। ਦੇਖਦੇ ਹਾਂ ਲੋਕਾਂ ਨੂੰ ਰਾਹਤ ਮਿਲਦੀ ਹੈ ਜਾਂ ਸੜਕ ਬਣਾਉਣ ਦੇ ਨਾਂ ਤੇ ਅਜਿਹੀ ਪੈਚ ਵਰਕ ਹੀ ਸਾਨੂੰ ਦੇਖਣ ਨੂੰ ਮਿਲੂਗਾ।